ਉਹ ਵੀ ਭਰਾਵੋ, ਕਰੋ ਚੈੱਕ ਕਰਾਂ ਮੂੰਗੀ ਨਾ, ਫਲ ਵੇਖੋ ਮੂੰਗੀ ਨੂੰ ਕਿੰਨਾ ਇਹਦੇ ਪੂਰਾ ਘੈਂਟ ਆਇਆ ਹੋਇਆ। ਬਾਕੀ ਸਪਰੇਹਾਂ ਵਗੈਰਾ ਵੀ ਪੂਰੀਆਂ ਫੁੱਲ ਹੋ ਗਈਆਂ ਮੂੰਗੀ ਦੇ ਉੱਤੇ, ਤੁਸੀਂ ਫਲ ਚੈੱਕ ਕਰ ਸਕਦੇ ਹੋ। ਜਿਹੜਾ ਇਹ ਬੀਜ ਹੈਗਾ, ਆਹ ਦੇਖੋ, ਥੱਲੇ ਪੱਕੀਆਂ ਵੀ ਪਈਆਂ ਨੇਗੀਆਂ ਫਲੀਆਂ। ਆਹ ਦੇਖੋ, ਕਰੋ ਚੈੱਕ ਨਾ। ਤੇ ਆਹ ਦੇਖੋ, ਜਿਹੜਾ ਪਹਿਲਾਂ ਵਾਲਾ ਪੂਰ ਸੀ, ਉਹ ਪੱਕ ਚੁੱਕਿਆ ਹੈਗਾ। ਤੇ ਜੇਕਰ ਬੀਜ ਦੀ ਗੱਲ ਕਰੀਏ, ਬੀਜ ਇਹ 1142 ਆ Karnal ਦਾ, ਤੇ 2 ਫੁੱਟ ਦੇ ਲਗਭਗ ਬੂਝਾ ਹੋਇਆ ਪਿਆ ਹੈਗਾ। ਪਾਣੀ ਵੀ ਪਰਸੋਂ ਲਾਇਆ ਸੀਗਾ ਦੇਖੋ। ਤੇ ਵੀ ਪਹਿਲਾਂ ਮੁੱਚੀ ਖੜੀ ਸੀ ਸਾਰੀ, ਹੁਣ ਵਧੀਆ ਫਲੀਆਂ ਵੀ ਦੇਖੋ ਤਾਜ਼ੀਆਂ ਨਿਕਲੀਆਂ ਨੇ, ਫਲ ਵੀ ਹਜੇ ਹੋਰ ਚੱਕੀ ਜਾਂਦੀ ਹੈ ਮੂੰਗੀ। ਤੇ ਆਹ ਜਿਹੜੇ ਛੋਟੇ ਬੂਝੇ ਨੇ ਵਿੱਚ, ਇਹ ਵੀ ਫਲ ਵਧੀਆ ਚੱਕੀ ਖੜੇ ਨੇ ਨਾਲ। ਇਹ ਪੂਰਾ ਫੁੱਲ ਫਲ ਆ ਜਿਹੜਾ ਆ ਚੁੱਕਿਆ ਮੂੰਗੀ ਦੇ ਉੱਤੇ। 1142 ਦੇ Karnal ਬੀਜ ਹੈਗਾ, ਕਰੋ ਚੈੱਕ। ਜਿਹੜੇ ਵੀਰ ਭਰਾ ਕਹਿੰਦੇ ਸੀ ਵੀ ਬੈੱਡ ਪਲਾਂਟਰ ਦੇ ਉੱਤੇ ਨਹੀਂ ਹੋਣੀ, ਫੇਲ ਆ ਸਿਸਟਮ, ਆਹ ਦੇਖ ਲਓ ਮਿੱਤਰੋ, ਆਪਣੇ 3 ਕਿੱਲੇ ਲਾਏ ਹੋਏ ਮੂੰਗੀ ਦੇ, ਚੈੱਕ ਕਰ ਸਕਦੇ ਹੋਗੇ ਉਹ ਨਾਲੇ ਤੱਕ, ਤੇ ਪੂਰਾ ਫੁੱਲ ਫਲ ਆ ਗਿਆ। ਤੇ ਜਿਹੜੀਆਂ ਪਹਿਲਾਂ ਵਾਲੀਆਂ ਫਲੀਆਂ, ਪਹਿਲਾਂ ਪੂਰਾ ਆਇਆ ਹੋਇਆ ਸੀਗਾ, ਇਹ ਪੱਕ ਚੁੱਕੀਆਂ ਨੇ, ਪੂਰੇ ਕੜਾਕੇ ਦਾਣੇ ਪਏ ਨੇ, ਪੜਾਕੇ ਚੱਬ ਕੇ ਵੇਖੇ ਨੇ। ਬਾਕੀ ਹੁਣ ਫੇਰ ਸਪਰੇਅ ਕਰਤੀ ਤੇ ਕੇਰਾਂ ਫਲ ਵਾਲੀ। ਤੇ ਚੈੱਕ ਕਰੋ ਤੁਸੀਂ ਫਲ ਕਿੰਨਾ ਆਇਆ ਹੋਇਆ ਯਾਰ ਮੂੰਗੀ ਤੇ। ਤੇ ਵਿੱਚ ਵੀਰ ਕਹਿੰਦੇ ਸੀਗੇ ਵੀ ਬੈੱਡ ਪਲਾਂਟਰ ਦੇ ਨਾਲ BBC ਵਾਲਿਆਂ ਨੇ ਜਿਹੜੀ ਬੀਜੀ ਸੀ ਆਪਾਂ ਨੇ, ਵੀ ਉਹਦੇ ਨਾਲ ਹੋਣੀ ਨਹੀਂ ਗੀ। ਬਾਹਲੇ ਵੀਰਾਂ ਨੇ ਰਾਇ ਦਿੱਤੀਆਂ ਸੀ, ਕਹਿੰਦੇ ਫੇਲ ਹੋਊਗਾ, ਐ ਨਹੀਂ ਹੋਣਾਗਾ। ਬਾਈ ਬੰਦਾ ਕਰਨ ਵਾਲਾ ਚਾਹੀਦਾ, ਕੀ ਕੁਛ ਨਹੀਂ ਕਰ ਸਕਦਾ ਨਾ। ਆਹ ਦੇਖੋ, ਇੱਕ ਬੈੱਡ ਦੇ ਉੱਤੇ ਚਾਰ ਓਰੇ ਨੇ ਮੂੰਗੀ ਦੇ, ਤੇ ਚਾਰੇ ਦੇ ਚਾਰੇ ਹਰੇ ਹੋਏ ਹੋਏ ਨੇ। ਦੇਖੋ, ਕੋਈ ਖਾਲੀ ਨਹੀਂ। ਆਹ ਇੱਥੋਂ ਥੋੜਾ ਜਿਹਾ ਖਾਲੀ ਇੱਕ ਪਾਸਾ, ਨਹੀਂ ਸਭ ਭਰੇ ਹੋਏ ਬੈੱਡ ਨੇ। ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਚਾਰ ਓਰੇ ਇੱਕ ਬੈੱਡ ਦੇ ਉੱਤੇ। ਤੇ ਆਪਾਂ ਨੇ ਜਿਹੜਾ ਬੀਜ ਪਾਇਆ ਸੀ, ਉਹ ਕਿੱਲੇ ਦਾ 2 ਕਿਲੋ ਬੀਜ ਪਾਇਆ ਸੀਗਾ। ਵਿੱਚ ਵੀਰ ਕਰੀ ਜਾਂਦੇ 18 18, 19 19 ਕਿਲੋ ਪਾਇਆ ਸੀ, ਆਪਣੇ 2 ਕਿਲੋ ਹੀ ਪਾਇਆ ਮਿੱਤਰੋ ਕਿੱਲੇ ਦਾ ਵੀ। ਕਰੋ ਚੈੱਕ। ਮੈਂ ਤੁਹਾਨੂੰ ਗਾਹਾਂ ਤੋਂ ਚੱਲ ਕੇ ਵਿਖਾ ਦਿੰਦਾ ਮੂੰਗੀ। ਤੇ ਸੁੰਡੀ ਸਾਂਡੀ ਤੋਂ ਵੀ ਰਹਿਤ ਆ ਪੂਰੀ, ਸੁੰਡੀ ਤੋਂ ਵੀ ਸਪਰੇਹਾਂ ਬਹੁਤ ਜ਼ਿਆਦਾ ਹੋ ਗਈਆਂ। ਪਹਿਲਾਂ ਸੰਭਾਲਣ ਜੇ ਵੇਲੇ ਬਸ ਸਾਂਭ ਗਈ, ਹੁਣ ਕੋਈ ਡਰ ਨਹੀਂ, ਪਹਿਲਾਂ ਪਹਿਲਾਂ ਸੀਗਾ ਡਰ। ਦੇਖੋ, ਕਰੋ ਚੈੱਕ। ਇੱਧਰਲੀ ਸਾਈਡ ਤੇ ਦੇਖੋ ਮੂੰਗੀ ਫਲ। ਇਹ ਪੂਰਾ ਫੁੱਲ ਫਲ ਆ ਜਿਹੜਾ ਆ ਚੁੱਕਿਆ ਹੈਗਾ। ਤੇ ਜਿਹੜੇ ਜਿਹੜੇ ਭਰਾਵਾਂ ਨੇ ਮੂੰਗੀ ਲਾਈ ਹੋਈ, ਕਮੈਂਟ ਕਰਕੇ ਜ਼ਰੂਰ ਦੱਸਿਓ ਮਿੱਤਰੋ। ਤੇ ਕਰੋ ਚੈੱਕ ਕਰਾਂ ਮੂੰਗੀ।
ਦੇਖੋ, ਫਲ ਹੀ ਫਲ ਦਿੰਦਾ ਗਾ ਫੁੱਲ, ਉਨੇ ਪੱਤੇ ਆ ਤੇ ਉਨੀ ਇਹਦੀਆਂ ਫਲੀਆਂ ਦੀਦੀਆਂ ਨੇ ਮੂੰਗੀ ਦੀਆਂ। ਇਹ ਆ ਮੂੰਗੀ ਦਾ ਬੀਜ ਅਸਲ 1142 ਬੀਜ ਹੈਗਾ।